ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹੀਰੋਇਨ ਤੇ ਬਾਕੀ ਜਿਹੜੇ ਡਰੱਗਸ ਨੇ ਫੜੇ ਗਏ ਨੇ। ਔਰ 84 ਲੱਖ ਦੇ ਕਰੀਬ ਡਰੱਗ ਮਨੀ ਤੇ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ। ਇਹ ਨੋਟੋਰੀਅਸ ਫੈਮਿਲੀ ਹੈ, ਜਿਹੜੀ ਸਾਰੀ ਫੈਮਿਲੀ ਇਸ ਕੰਮ 'ਚ, ਡਰੱਗ ਪੈਡਲਿੰਗ, ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ। ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬੜੀ ਕਾਮਯਾਬੀ ਮਿਲੀ ਹੈ। ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹੀਰੋਇਨ ਤੇ ਬਾਕੀ ਜਿਹੜੇ ਡਰੱਗਸ ਨੇ ਫੜੇ ਗਏ ਨੇ ਔਰ 604 ਦੇ ਕਰੀਬ ਜੇ ਆਪਾਂ 1 ਜਨਵਰੀ ਤੋਂ ਦੇਖੀਏ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਸਮਗਲਰਸ, ਔਰ 84 ਲੱਖ ਦੇ ਕਰੀਬ ਡਰੱਗ ਮਨੀ ਤੇ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਦੇ ਉੱਤੋਂ ਇਲੀਗਲ ਜਿਹੜੀ ਕੰਸਟਰਕਸ਼ਨਸ ਕੀਤੀਆਂ, ਘਰ ਬਣਾਏ ਨੇ, ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡੈਮੋਲੀਸ਼ਨ ਦਾ ਕੰਮ ਚੱਲ ਰਿਹਾ। ਅੱਜ ਆਪਾਂ ਮੁਸਤਫਾਬਾਦ ਏਰੀਏ ਦੇ ਵਿੱਚ ਇੱਥੇ ਡੈਮੋਲੀਸ਼ਨ ਡਰਾਈਵ ਤੇ ਖੜੇ ਹਾਂ। ਸੋਨੂ ਏਲੀਅਸ ਸੋਨੂ ਮੋਟਾ ਤੇ ਉਹਦੇ ਮਦਰ ਜੋਗਿੰਦਰ ਕੌਰ ਜਿਹੜੇ ਹੈਗੇ ਆ, ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ। ਇਹ ਨੋਟੋਰੀਅਸ ਫੈਮਿਲੀ ਹੈ, ਜਿਹੜੀ ਸਾਰੀ ਫੈਮਿਲੀ ਇਸ ਕੰਮ 'ਚ, ਡਰੱਗ ਪੈਡਲਿੰਗ, ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ। ਸੋਨੂ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ, ਪ੍ਰੀਵੈਂਟਿਵ ਐਕਸ਼ਨ ਵੀ ਦੋ ਵਾਰ ਹੋਇਆ। ਇਹਨਾਂ ਦੀ ਮਦਰ ਜਿਹੜੇ ਆ ਜੋਗਿੰਦਰ ਕੌਰ ਜੀ, ਉਹਨਾਂ ਦੇ ਦੋ ਮੁਕੱਦਮੇ ਆਲਰੇਡੀ ਉਹ 'ਤੇ ਵੀ ਦਰਜ ਨੇ। ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ, ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਇਹ ਜਿਹੜਾ ਐਕਸ਼ਨ ਹੈ, ਵਿਜ਼ੀਬਲ ਐਕਸ਼ਨ ਹੈ, ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਜਾਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ। ਔਰ ਇਹਦੇ ਨਾਲ ਗਾਂਹ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ, ਉਹ ਰਸਤੇ ਨੂੰ ਚੂਜ਼ ਕਰੋ। ਇਹ ਜਿਹੜੀਆਂ ਚੀਜ਼ਾਂ ਨੇ, ਛੋਟੇ ਲਾਲਚ ਨੇ, ਇਹ ਜ਼ਿੰਦਗੀ ਖਰਾਬ ਕਰਦੇ ਆ ਔਰ ਮੁੜ ਕੇ ਸਾਰੀ ਉਮਰ ਤੁਹਾਡਾ ਕੈਰੀਅਰ ਜਿਹੜਾ ਜੇਲ੍ਹਾਂ 'ਚ ਕੱਟਿਆ ਜਾਂਦਾ। ਸੋ ਨੌਜਵਾਨ ਪੀੜ੍ਹੀ ਨੂੰ ਮਿਹਨਤ ਕਰਨੀ ਚਾਹੀਦੀ ਆ ਔਰ ਆਪਣੇ ਮਿਹਨਤ ਨਾਲ ਅੱਗੇ ਸਮਾਜ ਦੇ ਵਿੱਚ ਵਧਣਾ ਚਾਹੀਦਾ, ਨਾ ਕਿ ਛੋਟੇ ਲਾਲਚ ਨਾਲ, ਛੋਟੇ ਫਾਇਦੇ ਵਾਸਤੇ ਡਰੱਗ ਜਾਂ ਇਹੋ ਜਿਹੀ ਚੀਜ਼ਾਂ ਵਿੱਚ ਪੈਣਾ ਚਾਹੀਦਾ। ਸੋ ਮੈਂ ਇਹ ਤੁਹਾਡੇ ਰਾਹੀਂ ਅਪੀਲ ਵੀ ਕਰਦਾ ਔਰ ਅੱਗੇ ਵੀ ਸਾਡੀ ਜਿਹੜੀ ਡਰਾਈਵ ਹੈ ਅਗੇਂਸਟ ਡਰੱਗਸ, ਇਹ ਇਸੇ ਤਰ੍ਹਾਂ ਜਾਰੀ ਰਹੇਗੀ। ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ। ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ, ਜਿਹੜੇ ਕਿ De addiction centre, rehab centre ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ, ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹੈਲਥ ਅਥਾਰਟੀ, ਸਿਵਲ ਅਥਾਰਟੀਜ਼ ਨਾਲ, ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ। ਪਰ ਅਸੀਂ ਹੌਟ ਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਜ਼ਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ, ਕਿਉਂਕਿ ਇੱਕ ਪੇਸ਼ੈਂਟ ਨੇ, ਮਰੀਜ਼ ਨੇ ਉਹ, ਉਹਨਾਂ ਨੂੰ ਉੱਦਾਂ ਟਰੀਟ ਕਰਕੇ ਆਪਾਂ ਉਹਨਾਂ ਦਾ ਇਲਾਜ ਕਰਾਈਏ, ਸੋ that ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ, ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕਣ।
ਸਰ, ਇਹ ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ? ਹੁਣ ਕਿੱਥੇ ਹੈ ਸਾਰਾ ਪਰਿਵਾਰ ਜੀ? ਕੀ ਸਟੇਟਸ ਇਹਨਾਂ ਦਾ?
ਦੇਖੋ, 15 ਤੋਂ 13 ਦੇ ਮੁਕੱਦਮੇ ਨੇ ਜੇ ਆਪਾਂ ਦੇਖੀਏ, 2024-25 ਦੇ ਨੇ, ਔਰ ਜਿਹੜੇ ਉਹਨਾਂ ਦੇ ਮਦਰ ਦੇ ਜੋਗਿੰਦਰ ਕੌਰ ਦੇ ਖਿਲਾਫ 2015 ਦਾ, 2023 ਦੇ ਮੁਕੱਦਮੇ ਨੇ। ਸੋ ਕਾਫੀ ਲੰਬੇ ਸਮੇਂ ਤੋਂ ਇਹਦਾ ਮਤਲਬ ਇਹ ਕੰਮ ਕਰ ਰਹੇ, ਜੇਲ੍ਹਾਂ 'ਚ ਜਾ ਕੇ ਫਿਰ ਵਾਪਸ ਆ ਕੇ, ਔਰ ਜਿਹੜੀਆਂ ਇਹ ਡਰੱਗ ਪ੍ਰੋਸੀਡਸ ਨਾਲ, ਇਲ ਗੋਟਨ ਮਨੀ ਨਾਲ ਚੀਜ਼ਾਂ ਬਣਾਈਆਂ, ਉਹਦੀ ਡੈਮੋਲੀਸ਼ਨ ਨਾਲ ਬੜਾ ਡੈਮੋਨਸਟ੍ਰੇਟਿਵ ਤੇ ਵਿਜ਼ੀਬਲ ਇਫੈਕਟ ਜਾਂਦਾ ਪਬਲਿਕ ਦੇ ਵਿੱਚ। ਉਹਦੇ 'ਚ ਲੋਕਾਂ ਨੇ ਮੈਨੂੰ ਜਿੱਥੇ ਕਾਫੀ ਅੱਛੀਆਂ ਗੱਲਾਂ ਦੱਸੀਆਂ ਇਸ ਬਾਰੇ ਕਿ ਇਹਦੇ ਨਾਲ ਬੜਾ ਸਟਰੋਂਗ ਮੈਸੇਜ ਗਿਆ ਸਾਡੇ ਮੁਹੱਲੇ ਦੇ ਵਿੱਚ, ਔਰ ਅਸੀਂ ਇਹਨੂੰ ਆਪਣੀ ਡਰਾਈਵ ਨੂੰ ਕੰਟੀਨਿਊ ਕਰਾਂਗੇ।
ਨਸ਼ੇ ਦੀ ਕਮਾਈ ਨਾਲ, ਭੁੱਲਰ ਸਾਹਿਬ, ਹੋਰ ਵੀ ਕੋਈ ਇਹਨਾਂ ਦੇ ਮਕਾਨ ਸਾਹਮਣੇ ਆਇਆ ਜੀ, ਪ੍ਰਾਪਰਟੀ ਬਣੀ?
ਅਜੇ ਤਾਂ ਇਹ ਆਇਆ ਜੀ, ਜਿੱਦੇ ਤਾਂ ਸਾਹਮਣੇ ਆ ਰਿਹਾ, ਉਹ ਸਾਰਾ ਲੀਗਲ ਤਰੀਕੇ ਨਾਲ ਪ੍ਰੋਪਰ ਨੋਟਿਸ ਦੇ ਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਹੀ ਅਗਲੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ। ਔਰ ਜੇ ਕਮਿਸ਼ਨਰੇਟ ਅੰਮ੍ਰਿਤਸਰ ਦੀ ਗੱਲ ਕਰੀਏ, ਛੇਵੀਂ ਡੈਮੋਲੀਸ਼ਨ ਹੈ ਆਪਣੀ, ਔਰ ਇਸ ਤਰ੍ਹਾਂ ਹੀ ਸਾਡੀ ਡਰਾਈਵ ਅੱਗੇ ਚੱਲਦੀ ਰਹੇ।
ਸਰ, ਸਪਲਾਈ ਚੇਨ ਟੁੱਟ ਰਹੀ ਹੈ, ਜਿਹੜੀ ਸਪਲਾਈ ਚੇਨ?
ਮੇਰੇ ਖਿਆਲ ਤਾਂ ਬਹੁਤ ਜ਼ਿਆਦਾ ਬਿਹਤਰ ਤੁਸੀਂ ਵੀ ਜਾਣ ਸਕਦੇ ਹੋ, ਪਬਲਿਕ ਤੋਂ ਵੀ ਇਹੀ ਫੀਡਬੈਕ ਆ ਰਿਹਾ। ਸਪਲਾਈ ਚੇਨ ਬਹੁਤ ਇਫੈਕਟਿਵ ਤਰੀਕੇ ਨਾਲ ਡਿਸਮੈਂਟਲ ਕੀਤੀ ਗਈ ਹੈ, ਪਰ ਉਹਦੇ ਨਾਲ ਨਾਲ ਜਿਵੇਂ ਮੈਂ ਰੀਹੈਬ ਦੀ ਗੱਲ ਕੀਤੀ, ਡਿਮਾਂਡ ਵੀ ਸਾਨੂੰ ਘਟਾਉਣੀ ਪਏਗੀ। ਉਹਦਾ ਇਹੀ ਤਰੀਕਾ ਹੈ ਕਿ ਅਸੀਂ